ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਇੱਕ ਬੜਾ ਨਿਊਜ਼ ਚੱਲ ਰਹੀ ਆ, ਬੜੀ ਚਰਚਾ ਛਿੜੀ ਹੋਈ ਆ ਕਿ ਪੁਰਤਗਾਲ ਨੇ ਪੇਪਰ ਬੰਦ ਕਰ ਦਿੱਤੇ ਆ। ਪੁਰਤਗਾਲ ਨੇ ਪੇਪਰ ਆ ਜਿਹੜੇ ਲੌਕ ਹੁੰਦੇ ਸੀ, ਉਹ ਬੰਦ ਕਰ ਦਿੱਤੇ ਆ। ਹੁਣ ਪੁਰਤਗਾਲ ਨੇ ਕਿਸੇ ਨੂੰ ਪੇਪਰ ਨਹੀਂ ਦੇਣੇ, ਕਿਸੇ ਨੂੰ ਪੱਕਾ ਨਹੀਂ ਕਰਨਾ ਹੈਗਾ। ਤੇ ਉਹ ਇੱਥੇ ਤੱਕ ਵੀ ਕਹਿ ਤਾ, ਜਿਹੜੇ ਪਿਛਲੇ ਲਾਸਟ 6 ਮਹੀਨੇ ਤੋਂ ਪੇਪਰ ਲੱਗੇ ਆ, ਉਹਨਾਂ ਦੀ ਵੀ ਅਸੀਂ ਜਾਂਚ ਕਰਾਂਗੇ। ਪਹਿਲੀ ਗੱਲ ਮੈਂ ਇੱਥੇ ਕਲੀਅਰ ਕਰ ਦਵਾਂ, ਯੈਸ, ਇਹ ਗੱਲ ਸੱਚ ਆ, 100% ਪੁਰਤਗਾਲ ਨੇ ਪੇਪਰ ਬੰਦ ਕਰਤੇ ਆ। ਇਹ 2 ਦਿਨ ਲਈ ਬੰਦ ਕੀਤੇ ਆ, 4 ਦਿਨ ਲਈ, ਇੱਕ ਹਫ਼ਤੇ ਲਈ, 20 ਦਿਨ ਲਈ, ਮਹੀਨੇ ਲਈ, 2 ਮਹੀਨੇ ਲਈ, 6 ਮਹੀਨੇ ਲਈ ਜਾਂ ਹਮੇਸ਼ਾ ਲਈ ਬੰਦ ਕਰਤੇ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਹੈਗੀ। ਬੰਦ ਕਰਤੇ ਆ, ਇਹ ਗੱਲ ਸੱਚ ਆ, ਪਰ ਕਿੰਨੇ ਟਾਈਮ ਲਈ, ਸ਼ਾਰਟ ਟਾਈਮ ਲਈ, ਪਰਮਾਨੈਂਟਲੀ ਬੰਦ ਕਰਤੇ, ਇਹ ਕਿਸੇ ਨੂੰ ਨਹੀਂ ਪਤਾ ਹੈਗਾ। ਦੂਸਰੀ ਗੱਲ, ਇਹ ਪੇਪਰ ਬੰਦ ਕਰਨ ਦਾ ਕਾਰਨ ਕੀ ਸੀਗਾ? ਕਾਰਨ ਸੀਗਾ ਪੁਰਤਗਾਲ ਤੇ ਯੂਰਪੀਅਨ ਯੂਨੀਅਨ ਦਾ ਬਹੁਤ ਹਾਈ ਪ੍ਰੈਸ਼ਰ, ਪੂਰੇ ਯੂਰਪ ਦਾ ਤੇ ਯੂਰਪੀਅਨ ਯੂਨੀਅਨ ਦਾ ਬਹੁਤ ਜ਼ਿਆਦਾ ਹਾਈ ਪ੍ਰੈਸ਼ਰ, ਕਿਉਂਕਿ ਯੂਰਪੀਅਨ ਯੂਨੀਅਨ ਔਰ ਯੂਰਪ ਇਹ ਗੱਲ ਮੰਨਦਾ ਸੀ ਕਿ ਜਿਹੜੀਆਂ ਯੂਰਪ ਦੀਆਂ ਡੋਂਕੀਆਂ ਲੱਗਦੀਆਂ, ਉਹ ਸਿਰਫ ਪੁਰਤਗਾਲ ਕਰਕੇ ਲੱਗਦੀਆਂ ਆ, ਕਿਉਂਕਿ ਜਿੰਨੇ ਵੀ ਡੋਂਕੀ ਲਾ ਕੇ ਭਾਵੇਂ ਉਹ ਸਰਬੀਆ ਰਾਹੀਂ ਆਉਣ, ਭਾਵੇਂ ਕਿਸੇ ਹੋਰ ਦੇਸ਼ ਰਾਹੀਂ ਆਉਣ, ਜਿਸ ਵੀ ਤਰ੍ਹਾਂ ਡੋਂਕੀ ਲਾ ਕੇ ਦੇਸ਼ ਤੋਂ ਦੇਸ਼ ਪਾਰ ਕਰਕੇ ਜਿਸ ਵੀ ਤਰ੍ਹਾਂ ਉਹ ਯੂਰਪ 'ਚ ਐਂਟਰ ਹੁੰਦੇ ਆ, ਉਹ ਸਿੱਧੇ ਪੁਰਤਗਾਲ ਚੱਲ ਜਾਂਦੇ ਆ। ਪੁਰਤਗਾਲ ਜਾ ਕੇ ਉਹ ਪੇਪਰ ਅਪਲਾਈ ਕਰ ਦਿੰਦੇ ਆ ਤੇ ਪੁਰਤਗਾਲ ਇੰਨਾ ਦਿਆਲੂ ਕੰਟਰੀ ਆ, ਉਹ ਆਰਾਮ ਨਾਲ 5 ਕੁ ਸਾਲ 'ਚ ਪਾਸਪੋਰਟ ਸਾਰਿਆਂ ਨੂੰ ਵੰਡੀ ਜਾਂਦਾ ਆ। ਔਰ ਜਿਹੜਾ ਡੋਂਕੀ ਦਾ ਸਭ ਤੋਂ ਵੱਡਾ ਕਾਰਨ ਉਹ ਪੁਰਤਗਾਲ ਆ। ਪੁਰਤਗਾਲ ਕਰਕੇ ਹੀ ਡੋਂਕੀਆਂ ਲੱਗ ਰਹੀਆਂ ਆ। ਤੇ ਇਹ ਬਹੁਤ ਟਾਈਮ ਦਾ ਪੂਰੇ ਯੂਰਪ ਦਾ ਔਰ ਯੂਰਪੀਅਨ ਯੂਨੀਅਨ ਦਾ ਬਹੁਤ ਪ੍ਰੈਸ਼ਰ ਸੀ ਪੁਰਤਗਾਲ ਤੇ। ਤੇ ਹੁਣ ਜਿੱਦਾਂ ਹੀ ਸਰਕਾਰ ਚੇਂਜ ਹੋਈ ਪੁਰਤਗਾਲ ਦੀ, ਤੇ ਪੁਰਤਗਾਲ ਨੇ ਆਖਰ ਇਹ ਜਿਹੜਾ ਸਖਤ ਫੈਸਲਾ ਸੀ, ਲੱਗ ਰਿਹਾ ਸੀ ਇੰਨੇ ਪ੍ਰੈਸ਼ਰ ਪੁਰਤਗਾਲ ਨਹੀਂ ਸਹਾਰ ਸਕਦਾ ਜਿੰਨਾ ਪ੍ਰੈਸ਼ਰ ਯੂਰਪੀਅਨ ਯੂਨੀਅਨ ਦਾ ਪੈ ਰਿਹਾ ਆ, ਤੇ ਉਹ ਪ੍ਰੈਸ਼ਰ ਦੇ ਅੰਡਰ ਆ ਕੇ ਪੁਰਤਗਾਲ ਨੇ ਪੇਪਰ ਬੰਦ ਕਰ ਦਿੱਤੇ ਆ। ਤੇ ਇਹਨੇ ਇਹ ਵੀ ਕਿਹਾ ਆ, ਲਾਸਟ ਜਿਹੜੇ 6 ਮਹੀਨੇ ਦੇ ਪੇਪਰ ਅਪਲਾਈ ਹੋਏ ਆ, ਉਹਨਾਂ ਦੀ ਜਾਂਚ ਕਰਾਂਗੇ। ਕੀ ਕਰਨਾ, ਕੀ ਨਹੀਂ ਕਰਨਾ, ਇਹ ਨਹੀਂ ਪਤਾ, ਪਰ ਇੰਨਾ ਹੀ ਕਿਹਾ ਜਾਂਚ ਕਰਾਂਗੇ। ਤੇ ਇਹ ਗੱਲ ਸੱਚ ਆ, ਪੁਰਤਗਾਲ ਦੇ ਪੇਪਰ ਬੰਦ ਹੋ ਚੁੱਕੇ ਆ। ਤੇ ਇੱਕ ਟੈਨਸ਼ਨ ਵਾਲੀ ਗੱਲ ਹੈਗੀ ਆ, ਬਹੁਤ ਲੋਕ ਡੋਂਕੀਆਂ ਲਾ ਕੇ ਸਿਰਫ ਪੁਰਤਗਾਲ ਗਏ ਸੀਗੇ ਕਿ ਪੇਪਰ ਬਣ ਜਾਣਗੇ, ਪੇਪਰ ਬਣ ਜਾਣਗੇ। ਇੱਥੋਂ ਇੰਗਲੈਂਡ ਤੋਂ ਵੀ ਬਹੁਤ ਸਟੂਡੈਂਟ ਡਿਪੈਂਡਡ, ਜਿਨ੍ਹਾਂ ਦੇ ਵੀਜ਼ੇ ਕੈਂਸਲ ਹੋ ਚੁੱਕੇ ਸੀ, ਉਹ ਵੀ ਯੂਰਪ ਦੌੜ ਗਏ ਸੀ ਕਿ ਪੁਰਤਗਾਲ ਜਾ ਕੇ ਪੇਪਰ ਬਣਾ ਲਵਾਂਗੇ। ਹੁਣ ਇੱਕ ਟੈਨਸ਼ਨ ਦੀ ਤਾਂ ਚੀਜ਼ ਹੈਗੀ ਆ, ਹੁਣ ਉਹ ਕਿੱਧਰ ਨੂੰ ਜਾਣਗੇ? ਬਾਕੀ ਯੂਰਪੀਅਨ ਯੂਨੀਅਨ ਨੇ ਤਾਂ ਵੈਸੇ ਵੀਜ਼ੇ ਵੂਜ਼ੇ ਬੰਦ ਕਰਤੇ ਆ ਦੇਣੇ, ਤੇ ਇੱਕ ਹੁਣ ਉਹ ਕਿੱਧਰ ਨੂੰ ਜਾਣਗੇ, ਤੇ ਇੱਕ ਇਹ ਟੈਨਸ਼ਨ ਤਾਂ ਹੈਗੀ ਆ। ਦੇਖੋ, ਇਹ ਸਿਰਫ ਪੇਪਰ ਇਹ ਕਦੋਂ ਤੱਕ ਬੰਦ ਹੋਏ ਆ, ਇਹ ਕੋਈ ਨਹੀਂ ਕਹਿ ਸਕਦਾ। ਇੱਥੇ ਕਿਸੇ ਨੂੰ ਨਹੀਂ ਪਤਾ। ਲੋਕ ਆਪਣੇ ਆਪਣੇ ਅੰਦਾਜ਼ੇ ਲਾ ਰਹੇ ਆ, ਕੋਈ ਕਿਸੇ ਨੂੰ ਗਲਤ ਜਾਣਕਾਰੀ ਦੇ ਰਿਹਾ ਆ। ਕੁਛ ਨਹੀਂ ਪਤਾ ਕਦੋਂ ਤੱਕ ਬੰਦ ਹੋਏ ਆ। ਦੂਸਰੀ ਚੀਜ਼, ਇਹ 100% ਆ, ਇਹ ਜਿਹੜਾ ਯੂਰਪੀਅਨ ਯੂਨੀਅਨ ਦਾ ਹਾਈ ਪ੍ਰੈਸ਼ਰ ਸੀ, ਉਹ ਪ੍ਰੈਸ਼ਰ ਦੇ ਅੰਡਰ ਆ ਕੇ ਇਹਨੇ ਬੰਦ ਕੀਤੇ ਆ, ਉੱਦਾਂ ਇਹਨੇ ਬੰਦ ਨਹੀਂ ਕਰਨੇ ਸੀਗੇ। ਸਰਕਾਰ ਚੇਂਜ ਹੋਣ ਨਾਲ ਵੀ ਫਰਕ ਪਿਆ ਆ। ਤੇ ਫਿਲਹਾਲ ਹੁਣ ਅੱਗੇ ਫਿਊਚਰ ਕੀ ਬਣਦਾ, ਜਿਹਨੇ ਪੇਪਰ ਲਾਏ ਆ, ਕੀ ਨਹੀਂ ਹੁੰਦਾ, ਇਹ ਤਾਂ ਹੁਣ ਦੇਖਣ ਵਾਲਾ ਸਮਾਂ ਆ। ਕੀ ਪਤਾ ਕੁਛ ਨਵਾਂ ਕਾਨੂੰਨ ਬਣਾ ਕੇ, ਕੁਛ ਨਵੀਂ ਚੇਂਜਸ ਕਰਕੇ, ਥੋੜ੍ਹੀ ਸਖਤੀ ਕਰਕੇ ਤੇ ਦੁਬਾਰਾ ਓਪਨ ਕਰ ਦੇਣ। ਇਹ ਵੀ ਹੋ ਸਕਦਾ ਆ ਕਿ ਉਹ ਥੋੜ੍ਹੀ ਸਖਤੀ ਕਰਨ ਕਿ ਅਸੀਂ ਇੱਦਾਂ ਇੱਦਾਂ ਆਹ ਸਾਡੀਆਂ ਸ਼ਰਤਾਂ ਆ, ਇਸ ਤਰ੍ਹਾਂ ਅਸੀਂ ਅਪਲਾਈ ਹੁਣ ਕਰਾਂਗੇ, ਆਹ ਅਸੀਂ ਚੇਂਜ ਕੀਤਾ ਆ, ਹੁਣ ਅੰਨ੍ਹੇਵਾਹ ਤੁਸੀਂ ਆ ਕੇ ਅਪਲਾਈ ਨਹੀਂ ਕਰਾ ਸਕਦੇ। ਕੁਛ ਸ਼ਰਤਾਂ ਰੱਖਣਗੇ, ਕੁਛ ਨਾ ਕੁਛ ਇੱਦਾਂ ਦਾ ਚੀਜ਼ ਜ਼ਰੂਰ ਹੋਊਗੀ। ਫਿਲਹਾਲ ਬੰਦ ਆ। ਹੁਣ ਇਹ ਹੀ ਆ ਕਿ ਹਜੇ ਕੋਈ ਵੀ ਪੇਪਰ ਨਹੀਂ ਲੱਗ ਰਹੇ। ਠੀਕ ਆ ਜੀ, ਇਹ ਛੋਟੀ ਜਿਹੀ ਜਾਣਕਾਰੀ ਦੇਣੀ ਸੀ ਕਿਉਂਕਿ ਲੋਕ ਬਹੁਤ ਡਰੇ ਹੋਏ ਸੀ, ਇੰਨੇ ਮੈਸੇਜ ਆਉਣ ਡਏ ਸੀਗੇ, ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ ਅਸੀਂ ਕੀ ਕਰੀਏ, ਕੀ ਨਾ ਕਰੀਏ। ਤੇ ਮੈਂ ਤਾਂ ਜਾਣਕਾਰੀ ਦਿੱਤੀ ਆ ਕਿ ਪੇਪਰ ਬੰਦ ਆ, 100% ਬੰਦ ਆ। ਕਿੰਨੇ ਟਾਈਮ ਲਈ ਬੰਦ ਆ, ਕਿਸੇ ਨੂੰ ਨਹੀਂ ਪਤਾ ਹੈਗਾ। ਗਲਤ ਅਫਵਾਹਾਂ ਤੋਂ, ਗਲਤ ਜਾਣਕਾਰੀਆਂ ਤੋਂ ਬਚੋ। ਜਿੱਦਾਂ ਕੋਈ ਅਪਡੇਟ ਆਊਗੀ ਤਾਂ ਦੇ ਦੇਵਾਂਗੇ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ, ਆਪਣਾ ਖਿਆਲ ਰੱਖਿਓ।